जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਹੀ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 16 ਅਧਿਆਇ ਉਸ ਦੀ 26 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਮਨੁੱਖ ਨੂੰ ਕੀ ਲਾਭ ਜੇ ਉਹ ਸਾਰੀ ਦੁਨੀਆ ਨੂੰ ਕਮਾ ਲਵੇ ਅਤੇ ਆਪਣੀ ਜਾਨ ਦਾ ਨੁਕਸਾਨ ਕਰੇ? ਜਾਂ ਇੱਕ ਆਦਮੀ, ਮੇਰੇ ਪਿਆਰੋ, ਆਪਣੀ ਜਾਨ ਦੇ ਬਦਲੇ ਕੀ ਦੇਵੇਗਾ? ਲੀਓ ਟੋਲਸਟਾਏ ਨੇ ਇੱਕ ਕਹਾਣੀ ਲਿਖੀ ਜਿਸ ਨੂੰ ਇੱਕ ਆਦਮੀ ਨੂੰ ਕਿੰਨੀ ਜ਼ਮੀਨ ਦੀ ਲੋੜ ਹੈ ਇੱਕ ਟਾਈਟਲ ਦਿੱਤਾ ਗਿਆ ਸੀ, ਜੋ ਇਸੇ ਹੀ ਇੱਕ ਆਇਤ ਤੋਂ ਪ੍ਰੇਰਿਤ ਸੀ। ਅਤੇ ਟੋਲਸਟੋਏ ਨੇ ਇਹ ਕਹਾਣੀ 50 ਦੇ ਦਹਾਕੇ ਦੇ ਵਿੱਚ ਲਿਖੀ ਸੀ। ਇਸ ਕਹਾਣੀ ਵਿੱਚ ਪਾਹੋਮ ਨਾਮ ਦਾ ਇੱਕ ਨੌਜਵਾਨ ਹੈ ਜਿਸ ਦੀ ਇੱਕ ਵੱਡੀ ਜ਼ਮੀਨ ਦੀ ਬਹੁਤ ਇੱਛਾ ਸੀ। ਵੋਲਗਾ ਨਦੀ ਦੇ ਦੂਸਰੇ ਜਾਂ ਉੱਚੇ ਗੁਣਵੱਤ ਜ਼ਮੀਨ ਵਾਲੀ ਇੱਛਾ ਸੀ ਉਸ ਦੀ। ਅਤੇ ਉਸ ਪ੍ਰਾਂਤ ਦੇ ਨੇਤਾ ਨੇ ਐਲਾਨ ਕੀਤਾ ਕਿ ਇੱਕ ਵਿਅਕਤੀ ਇੱਕ ਦਿਨ ਵਿੱਚ ਜਿੰਨੀ ਵੀ ਜ਼ਮੀਨ ਕਵਰ ਕਰ ਸਕਦਾ ਹੈ, ਉਨੀ ਹੀ ਜ਼ਮੀਨ ਉਸ ਨੂੰ ਦੇ ਦਿੱਤੀ ਜਾਵੇਗੀ। ਅਗਲੇ ਦਿਨ ਉਹ 35 ਮੀਲ ਦੀ ਪਰਿਕਰਮਾ 'ਤੇ ਵਿਚਾਰ ਕਰ ਰਿਹਾ ਹੈ ਅਤੇ ਸਵੇਰੇ ਸਰਕਾਰ ਦੇ ਜੋ ਨੁਮਾਇੰਦੇ ਸਨ ਉਹਨਾਂ ਦੀ ਮੌਜੂਦਗੀ ਦੇ ਵਿੱਚ ਇੱਕ ਘੇਰਾਬੰਦੀ ਕੀਤੀ ਜਾਂਦੀ ਹੈ ਅਤੇ ਪਾਬੰਦੀ ਲਗਾਈ ਜਾਂਦੀ ਹੈ ਅਤੇ ਦਿਨ ਦੇ ਦੌਰਾਨ ਹੋਰ ਜ਼ਮੀਨ ਕਵਰ ਕੀਤੀ ਜਾ ਰਹੀ ਸੀ। ਸ਼ਾਮ ਨੂੰ ਉਹ ਬਹੁਤ ਸਾਰੀ ਜ਼ਮੀਨ ਢੱਕ ਰਿਹਾ ਹੁੰਦਾ ਹੈ, ਪਰ ਉਹ ਸਰਕਾਰ ਦੀ ਥਕਾਵਟ ਕਾਰਨ, ਪਿਆਰੋ, ਮਰ ਜਾਂਦਾ ਹੈ। ਰਾਜਾ ਨੂੰ ਜ਼ਮੀਨ ਮਿਲ ਗਈ, ਪਰ ਉਹ ਆਪਣੀ ਜਾਨ ਗੁਆ ਦਿੰਦਾ ਹੈ। ਮਨੁੱਖ ਭਾਵੇਂ ਕਿੰਨੀ ਵੀ ਜ਼ਮੀਨ ਪ੍ਰਾਪਤ ਕਿਉਂ ਨਾ ਕਰ ਲਵੇ, ਉਸ ਕੋਲ ਸਿਰਫ ਆਪਣੇ ਦਫਨਾਉਣ ਜੋਗੀ ਹੀ ਜਗ੍ਹਾ ਹੋਵੇਗੀ। ਅੱਜ ਵੀ ਮਨੁੱਖ ਦਾ ਇਹੀ ਰਵੱਈਆ ਹੈ ਕਿ ਉਹ ਆਪਣੀ ਸਾਰੀ ਜ਼ਿੰਦਗੀ ਨਾਮ, ਅਹੁਦਾ, ਦੌਲਤ ਕਮਾਉਂਦਾ ਰਹਿੰਦਾ ਹੈ, ਪਰ ਉਹ ਆਪਣੀ ਜ਼ਿੰਦਗੀ ਦੇ ਅੰਤ ਵਿੱਚ ਬਿਨਾਂ ਕਿਸੇ ਸਬਰ ਦੇ ਉਹ ਆਪਣੇ ਆਪ ਨੂੰ ਨਰਕ ਦੇ ਵਿੱਚ ਪਾਉਂਦਾ ਹੈ। ਪ੍ਰਭੂ ਯੀਸ਼ੂ ਮਸੀਹ ਉਹ ਸ਼ਬਦ ਹੈ ਜਿਸ ਵਿੱਚ ਇਹ ਸੰਦੇਸ਼ ਲਿਖਿਆ ਗਿਆ ਹੈ, ਪਰ ਉਹ ਸਲੀਬ ਦੇ ਦੁਆਰਾ ਮਨੁੱਖ ਨੂੰ ਬਚਾਉਣ ਦੇ ਲਈ ਇਸ ਦੁਨੀਆ ਦੇ ਵਿੱਚ ਆਏ। ਉਹ ਸਲੀਬ ਦੇ ਉੱਤੇ ਮਾਰੇ ਗਏ ਅਤੇ ਤੀਸਰੇ ਦਿਨ ਮੁਰਦਿਆਂ ਦੇ ਵਿੱਚੋਂ ਜੀ ਉੱਠੇ, ਤਾਂ ਕਿ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਮਨੁੱਖ ਆਪਣੇ ਪਾਪਾਂ ਤੋਂ ਬਚਾਇਆ ਜਾ ਸਕੇ। ਮੇਰੇ ਪਿਆਰੇ ਦੋਸਤੋ, ਕੀ ਤੁਸੀਂ ਅੱਜ ਆਪਣੀ ਜ਼ਿੰਦਗੀ ਵਿੱਚ ਪ੍ਰਭੂ ਯੀਸ਼ੂ ਮਸੀਹ ਨੂੰ ਤਰਜੀਹ ਦੇਣਾ ਚਾਹੋਗੇ ਜਾਂ ਫਿਰ ਪੈਸੇ ਜਾਂ ਧਨ ਦੌਲਤ ਨੂੰ? ਪ੍ਰਭੂ ਤੁਹਾਡੀ ਸਹਾਇਤਾ ਕਰੇ। ਧੰਨਵਾਦ।